ਆ ਵੇ ਮਾਹੀ।
ਰੱਬ ਸਾਨੂੰ ਚੇਤੇ ਆਇਆ ਨਹੀਂ, ਖਾਂਦੇ ਰਹੇ ਫਿਕਰੀ ਤੋਟਾਂ ਦੇ।
ਸੋ ਵੀ ਇੱਕ ਸਮਝੌਤਾਵਾਦੀ ਨਾਰੀਵਾਦ ਦਾ ਇੱਕ ਪੈਟਰਨ ਪੈਦਾ ਕਰਦੀ ਹੈ, ਜੋ ਪੰਜਾਬ, ਭਾਰਤ ਦੇ, ਪਾਕਿਸਤਾਨ ਦੇ, ਬੰਗਲਾਦੇਸ਼ ਦੇ, ਨੇਪਾਲ ਦੇ, ਸਾਡੇ ਏਸ਼ੀਆ ਦੇ ਖਿੱਤੇ ਵਿੱਚ ਚੱਲਦਾ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਕੋਸੋ ਹਾਲ ਵਿਖੇ, ਜਿੱਥੇ ਕੈਲਗਰੀ ਲੇਖਕ ਸਭਾ ਦੀ ਮੰਥਲੀ ਮੀਟਿੰਗ, ਮਹੀਨਾਵਾਰ ਮੀਟਿੰਗ ਹੋਈ। ਅੱਜ ਇਸ ਮੀਟਿੰਗ ਦੇ ਵਿੱਚ ਨੌਜਵਾਨ ਲੇਖਕਾ ਸੰਦੀਪ ਕੌਰ ਦਾ ਪਲੇਠਾ ਕਾਵਿ ਸੰਗ੍ਰਹਿ ਕੰਧਾਂ ਦੇ ਓਹਲੇ ਲੋਕ ਅਰਪਣ ਕੀਤੀ ਗਈ। ਬਹੁਤ ਸਾਰੇ ਸਾਹਿਤਕ ਪ੍ਰੇਮੀਆਂ ਵੱਲੋਂ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਕਿਤਾਬ ਤੇ ਪੇਪਰ ਸਰਦਾਰ ਜਗਦੇਵ ਸਿੰਘ ਸਿੱਧੂ ਅਤੇ ਬਲਜਿੰਦਰ ਸਿੰਘ ਸੰਘਾ ਜੀ ਨੇ ਪੜ੍ਹਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਮਾਗਮ ਦੀਆਂ ਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਅੱਜ ਇਸ ਕਿਤਾਬ ਦੇ ਉੱਪਰ ਸਾਡੇ ਸਤਿਕਾਰਯੋਗ ਸਿੱਧੂ ਸਾਹਿਬ ਜੀ ਪਰਚਾ ਪੜ੍ਹਨਗੇ, ਨਾਲ ਬਲਜਿੰਦਰ ਸੰਘਾ ਵੀ ਗੱਲਬਾਤ ਕਰਨਗੇ ਤੇ ਭੈਣ ਜੀ ਗੁਰਨਾਮ ਵੀ ਇਹਦੇ ਬਾਰੇ ਗੱਲਬਾਤ ਕਰਨਗੇ। ਸੋ ਕੋਈ ਵੀ ਕਿਤਾਬ ਜਾਂ ਕੋਈ ਵੀ ਸਾਡੇ ਕੋਲ ਚੀਜ਼ ਪਹੁੰਚਦੀ ਹੈ, ਜਿੰਨਾ ਚਿਰ ਉਹ 'ਤੇ ਗੱਲ ਨਹੀਂ ਹੁੰਦੀ, ਮੈਨੂੰ ਲੱਗਦਾ ਕਿ ਓਨਾ ਚਿਰ ਉਹਦਾ ਥੋੜ੍ਹਾ ਜਿਹਾ ਸਵਾਦ ਨਹੀਂ ਆਉਂਦਾ, ਕਿਉਂਕਿ ਸੁਣ ਕੇ ਪਤਾ ਲੱਗਦਾ ਕਿ ਉਹ ਰਚਨਾਵਾਂ ਕਿਹੋ ਜਿਹੀਆਂ ਨੇ। ਸੋ ਇਸ ਗੱਲਬਾਤ ਨੂੰ ਵੀ ਅੱਗੇ ਵਧਾਵਾਂਗੇ।
ਸੰਦੀਪ ਨੇ ਮਨ ਦੀਆਂ ਕੰਧਾਂ ਤੇ ਉੱਕਰੀਆਂ ਇਬਾਰਤਾਂ ਦਾ ਨਾਂ ਦਿੱਤਾ ਹੈਗਾ। ਸੰਦੀਪ, ਤੁਸੀਂ ਮੈਨੂੰ ਵੀ ਸੁਣ ਲਈ, ਇਹਨੂੰ ਵੀ ਸੁਣੀ ਚੱਲੋ, ਹੈਨਾ? ਪਰ ਮੈਂ ਤਾਂ ਤੁਹਾਨੂੰ ਤਾਂ ਪਤਾ ਹੀ ਹੈ ਕੀ ਕੁਛ ਲਿਖਿਆ ਤੁਸੀਂ, ਹੈਨਾ? ਹਾਂ, ਇਸ ਕਿਤਾਬ ਵਿਚਲੀਆਂ ਸਾਰੀਆਂ ਕਵਿਤਾਵਾਂ ਇੱਕ ਪੰਜਾਬਣ ਕੁੜੀ ਦੇ ਮਨੋਭਾਵਾਂ, ਅਹਿਸਾਸਾਂ, ਰੀਝਾਂ, ਚਾਵਾਂ, ਸੱਧਰਾਂ, ਮਲ੍ਹਾਰਾਂ, ਸ਼ਿਕਵਿਆਂ, ਨਿਹੋਰਿਆਂ, ਪੀੜਾਂ, ਦਰਦਾਂ, ਪਛਤਾਵਿਆਂ, ਬਗਾਵਤਾਂ ਦਾ ਡੁੱਲ ਡੁੱਲ ਪੈਂਦਾ ਸੱਚ ਦਾ ਪ੍ਰਗਟਾਵਾ ਹੈ। ਕਵਿਤਾ ਦੀ ਯਾਦ ਕਰਵਾਉਂਦੀ ਹੈ, ਇਹ ਬੇਪਰਵਾਹ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਮਰਨ ਤੇ ਨਹੀਂ ਡਰਦੇ। ਜਦੋਂ ਉਹ ਲਿਖਦੀ ਹੈ, ਤੇਰ ਮੇਰ ਦਾ ਫਰਕ ਨਾ ਜਾਣਦੇ, ਸਭ ਦਾ ਮੰਗਣ ਭਲਾ। ਇਹ ਮਿਲਦੇ ਜੁਲਦੇ ਵਿਚਾਰ ਹੈਗੇ ਤੇ ਉਸੇ ਤਰੀਕੇ ਖੁੱਲ੍ਹੀ ਕਵਿਤਾ ਨਾਲ ਪੇਸ਼ ਕੀਤੇ ਗਏ ਨੇ। ਲਿਖਦੀ ਹੈ, ਉਹ ਮੇਰੇ ਨਾਲ ਹਰੇਕ ਦਿਨ ਦੇ ਹਰ ਪਲ ਨੂੰ ਵੈਲੈਂਟਾਈਨ ਡੇ ਵਾਂਗੂ ਮਨਾਉਂਦਾ।
ਵੈਲੈਂਟਾਈਨ ਡੇ ਇੱਕ ਸਾਲ 'ਚ ਮਨਾਉਂਦੇ ਆ ਨਾ ਲੋਕ, ਤੇ ਉਹ ਤਾਂ ਕਹਿੰਦੇ ਮੇਰੇ ਨਾਲ ਹਰ ਰੋਜ਼ ਮਨਾਉਂਦਾ, ਇਹੀ ਸੁਪਨਾ ਹੁੰਦਾ। ਇਹ ਇਹਨਾਂ ਨੇ ਇੱਕ ਤਾਂ ਪੂਰਾ ਕੀਤਾ, ਦੱਸਿਆ। ਮੁਹੱਬਤ ਦਾ ਦਿਨ, ਮੁਹੱਬਤ ਦਾ ਦਿਨ ਇਹਨਾਂ ਨੇ ਇੱਕ ਨਹੀਂ, ਸਾਰਿਆਂ ਨੂੰ ਜ਼ਿੰਦਗੀ ਦੇ ਦਿਨਾਂ ਨੂੰ ਮੁਹੱਬਤ ਦਾ ਦਿਨ ਮੰਨ ਕੇ ਲਿਖਿਆ ਹੈਗਾ। ਰਾਣੀਆਂ ਵਾਂਗੂ ਇੱਜ਼ਤ ਦਿੰਦੇ ਤੇ ਮਹਿਬੂਬਾ ਵਾਂਗੂ ਚਾਹੁੰਦੇ ਨੇ। ਆਹ ਵੀ ਸਤਰ ਹੁੰਦੀ ਹੈ ਤੇ ਜੇ ਇਹ ਪੂਰੀ ਹੋ ਜਾਏ, ਹੋਰ ਕੁਝ ਨਹੀਂ ਚਾਹੀਦਾ। ਇਹ ਹੈਗਾ ਕਵਿਤਾ ਦਾ ਨਾਂ ਕਰਮਾਂ ਵਾਲੀਆਂ ਕੁੜੀਆਂ। ਰੱਬ ਦੀ ਨੇਮਤ ਹੁੰਦਾ ਜਿਹਦਾ ਮੂੰਹੋਂ ਬੇਸ਼ੱਕ ਨਾ ਪਰ ਦਿਲ ਕਹਿੰਦਾ ਹੋਵੇ। ਮੂੰਹ ਤੋਂ ਬੋਲ ਕੇ ਚਾਹੇ ਕੋਈ ਨਾ ਕਹੇ ਕਿ ਮੈਂ ਤੈਨੂੰ ਮੁਹੱਬਤ ਕਰਦਾ, ਪਰ ਉਹਦਾ ਦਿਲ ਜ਼ਰੂਰ ਕਹਿੰਦਾ ਹੋਵੇ ਤੈਨੂੰ ਮੈਂ ਮੁਹੱਬਤ ਕਰਦਾ। ਕਵਿਤਾ ਦਾ ਨਾਮ ਹੀ ਤੈਨੂੰ ਮੈਂ ਮੁਹੱਬਤ ਕਰਦਾ ਲਿਖਿਆ। ਸੰਦੀਪ ਦੀਆਂ ਲੰਮੀਆਂ ਕਵਿਤਾਵਾਂ ਵਿੱਚ ਧੀਆਂ ਦੀ ਮਲਕੀਅਤ ਅਤੇ ਗਰੀਬ ਘਰਾਂ ਦੀਆਂ ਕੁੜੀਆਂ ਗਿਣ ਸਕਦੇ ਹਾਂ, ਜਿਨ੍ਹਾਂ ਵਿੱਚ ਧੀ ਦੀ ਪੂਰੀ ਆਤਮ ਕਥਾ ਬੜੀ ਸੂਖਮਤਾ ਤੇ ਸੱਚਾਈ ਨਾਲ ਬਿਆਨੀ ਗਈ ਹੈ, ਜਿਸ ਨੂੰ ਪੜ੍ਹਨ ਮਗਰੋਂ ਪਾਠਕ ਡੂੰਘੀ ਸੋਚ ਵਿੱਚ ਡੁੱਬ ਜਾਂਦਾ ਹੈ।
ਕਰਵਾ ਕੇ ਔਰਤ ਦੇ ਸੁਖੀ ਵਸਣ ਅਤੇ ਵਧੀਆ ਜੀਵਨ ਬਤੀਤ ਕਰਨ ਦੀ ਕਵਿਤਾ ਹੈ। ਇੱਕ ਕੁੜੀ ਦੀ ਸੋਚ ਹੈ ਕਿ ਜੇਕਰ ਉਸ ਦਾ ਹਮਸਫਰ ਉਸ ਦੇ ਨਾਲ ਘਰ ਦਾ ਕੰਮ ਕਰਾਵੇ, ਮਾਂ ਦੇ ਪਿੱਛੇ ਲੱਗ ਕੇ ਉਸ ਨਾਲ ਨਾ ਲੜੇ, ਉਸ ਨੂੰ ਰਾਣੀਆਂ ਵਾਂਗ ਰੱਖੇ, ਮਹਿਬੂਬਾ ਵਾਂਗ ਚਾਹਵੇ, ਤਾਂ ਉਹ ਕੁੜੀ ਉਸ ਘੇਰੇ ਦੇ ਵਿੱਚ ਰਹਿ ਕੇ ਆਪਣਾ ਜੀਵਨ ਪੂਰਾ ਕਰ ਸਕਦੀ ਹੈ। ਸੋ ਉਹ ਵੀ ਇੱਕ ਸਮਝੌਤਾਵਾਦੀ ਨਾਰੀਵਾਦ ਦਾ ਇੱਕ ਪੈਟਰਨ ਪੈਦਾ ਕਰਦੀ ਹੈ, ਜੋ ਪੰਜਾਬ, ਭਾਰਤ ਦੇ, ਪਾਕਿਸਤਾਨ ਦੇ, ਬੰਗਲਾਦੇਸ਼ ਦੇ, ਨੇਪਾਲ ਦੇ, ਸਾਡੇ ਏਸ਼ੀਆ ਦੇ ਖਿੱਤੇ ਵਿੱਚ ਚੱਲਦਾ। ਸਮਝੌਤਾ, ਆਪਣੇ ਪੁਰਾਣੇ ਬਜ਼ੁਰਗ ਤਾਂ ਖੇਤੋਂ ਆਉਂਦੇ, ਕਹਿੰਦੇ ਪੁਰਾਣੀਆਂ ਨਾਲ ਔਰਤਾਂ ਨੂੰ ਕੁੱਟ ਵੀ ਦਿੰਦੇ ਸੀ ਤੇ ਅੱਧੇ ਘੰਟੇ ਬਾਅਦ ਹੀ ਉਹ ਫਿਰ ਚਾਹ ਦਾ ਛੰਨਾ ਜਾਂ ਦੁੱਧ ਦਾ ਛੰਨਾ ਲਿਆ ਕੇ ਫੜਾ ਦਿੰਦੇ। ਸੋ ਸਮਝੌਤਾ ਸੀਗਾ। ਸੋ ਇਹ ਕਵਿਤਾ ਵੀ ਉਦਾਂ ਦਾ ਸਮਝੌਤਾ ਹੈ। ਪਰ
ਕਹਿੰਦੇ ਨੇ ਜਵਾਨੀ ਮਸਤਾਨੀ ਹੁੰਦੀ ਆ, ਜਵਾਨੀ ਦੇ ਕਦਮ ਡਗਮਗਾ ਹੀ ਜਾਂਦੇ ਨੇ। ਜਦੋਂ ਆ ਜਾਂਦੀ ਏ ਫੁੱਲਾਂ ਤੇ ਰੰਗਤ, ਮਹਿਕ ਨਾਲ ਭੰਵਰੇ ਆ ਹੀ ਜਾਂਦੇ ਨੇ। ਲੱਖ ਕੋਈ ਲੁਕਾਵੇ ਦਿਲ ਨੂੰ, ਲੱਖ ਕੋਈ ਲੁਕਾਵੇ ਦਿਲ ਨੂੰ, ਪਰ ਚੋਰ ਦਿਲਾਂ ਦੇ ਦਿਲ ਨੂੰ ਚੁਰਾ ਹੀ ਜਾਂਦੇ ਨੇ। ਨਸ਼ੀਲੀਆਂ ਅੱਖੀਆਂ ਵਾਲੇ ਭੋਲੀਆਂ ਅੱਖੀਆਂ ਨੂੰ ਦਾਅ ਲਾ ਹੀ ਜਾਂਦੇ ਨੇ। ਪਿਆਰ ਭਰੇ ਦਿਲ ਦਿਲਾਂ ਤੋਂ ਦਗਾ ਖਾ ਹੀ ਜਾਂਦੇ ਨੇ। ਪਿਆਰ ਸੱਚਾ ਹੋਵੇ ਲੱਖ ਵਾਰ, ਪਰ ਧੋਖੇਬਾਜ਼ ਬਦਨਾਮ ਕਰਾ ਹੀ ਜਾਂਦੇ ਨੇ। ਸਹਿਕਦੇ ਇਸ ਹਿਜਰ ਦੇ ਰੋਗੀ ਨੂੰ ਰਾਹੀ ਆਸਾਂ ਵਾਲੇ ਬਚਾ ਹੀ ਜਾਂਦੇ ਨੇ। ਧੰਨਵਾਦ।
ਪਾਰਕ 'ਚ ਕੋਈ ਨਹੀਂ, ਬੱਚੇ ਸਕੂਲ ਤੇ ਬਾਕੀ ਸਾਰੇ ਕੰਮ ਤੇ। ਇੱਕ ਪੰਜਾਬੀ ਕਿਸਾਨ ਕਰੀਬ ਕਰੀਬ 80 ਕੁ ਸਾਲ ਦਾ ਬੈਠਾ ਬੈਂਚ ਤੇ ਗੱਲਾਂ ਕਰਦਾ। ਕਿਹਦੇ ਨਾਲ? ਕੋਈ ਹੋਰ ਤਾਂ ਹੈ ਹੀ ਨਹੀਂ ਨੇੜੇ ਤੇੜੇ, ਆਪਣੇ ਆਪ ਨਾਲ ਹੀ ਗੱਲਾਂ ਕਰਦਾ। ਲੱਗਦਾ ਹੈ ਇਵੇਂ ਜਿਵੇਂ ਉਸਦੇ ਨਾਲ ਕੋਈ ਬੈਠਾ ਹੈ। ਹੁਣ ਬਾਬਾ ਇੱਧਰ ਹੋਊਗਾ।
ਉਹ ਮੈਂ ਤੈਨੂੰ ਪਾਰਕ ਲੈ ਕੇ ਆਉਣਾ ਬਈ ਆਲਾ ਦੁਆਲਾ ਦੇਖ ਲੈ। ਓਏ ਅਸਮਾਨ ਵੀ ਉਹੀ ਆ, ਧਰਤੀ ਤੇ ਕਿਤੇ ਨਾਂ ਲਿਖਿਆ ਵੀ ਤੈਨੂੰ ਕਿਤੇ ਹੋਰ ਧਰਤੀ ਤੇ ਲਿਆਂਦਾ? ਓਏ ਇੱਥੇ ਤੈਨੂੰ ਸਿਵਿਆਂ 'ਚ ਤਾਂ ਨਹੀਂ ਬਿਠਾਤਾ? ਮੂੰਹ ਕਰ ਲੈਣਾ ਜਿਵੇਂ ਕੁੜੀ ਦੱਬ ਕੇ ਆਏ ਹੁੰਦੇ ਆ। ਨਾ ਭਾਈ, ਮੈਂ ਕਦੋਂ ਕਿਹਾ ਸਿਵਿਆਂ 'ਚ ਬਿਠਾਤਾ? ਸਾਰੇ ਘਰ 'ਚ ਤਾਂ ਦਰੀਆਂ ਵਿਛੀਆਂ, ਜਿਵੇਂ ਕਿਸੇ ਬਾਬੇ ਦੇ ਕਮਰੇ 'ਚ ਹੁੰਦਾ।
ਨੱਤੀ ਬਣਾਵਾਂ ਕੰਨ ਦੀ ਜਾਂ ਤਵੀਤ ਬਣਾ ਗਲ 'ਚ ਪਾਵਾਂ, ਜਾਂ ਫਿਰ ਬਣ ਜਾ ਛਾਪ ਮੇਰੀ, ਤੈਨੂੰ ਕਦੇ ਨਾ ਉਂਗਲੋਂ ਲਾਹਵਾਂ।
ਹਾਏ, ਕਿਆ
ਜਾਂ ਕੰਗਨ ਬਣ ਜਾ ਸੋਨੇ ਦਾ, ਤੈਨੂੰ ਗੁੱਟ ਤੇ ਸਦਾ ਸਜਾਵਾਂ। ਹਨੇਰ 'ਚ ਜੋ ਨਾਲ ਰਹੇ, ਤੂੰ ਬਣ ਮੇਰਾ ਪਰਛਾਵਾਂ। ਉਹ ਕਹਿੰਦੇ ਆਮ ਕਰਕੇ ਹਨੇਰੇ 'ਚ ਪਰਛੇਵਾ ਆਪਣਾ।
ਬੜਾ ਬੋਝ ਢੋਂਦੇ ਤੁਸੀਂ ਪੁਰਖਿਆਂ ਦਾ, ਬੜੀ ਲੋੜ ਦੇ ਨੇੜਤਾ ਰਾਜਿਆਂ ਦੀ। ਉਹ ਜੋ ਬਿਰਖ ਛਾਂਗਣ ਤੁਸੀਂ ਮਾਨ ਸਮਝੋ। ਉਹ।
ਬੰਦੇ ਵੱਸ ਨਹੀਂ, ਜਿਸ ਨੇ ਸ਼ੁਰੂਆਤ ਹੀ ਇੱਕ ਵਾਹਿਗੁਰੂ ਦੇ ਨਾਂ ਤੇ, ਰੱਬ ਦੇ ਨਾਂ ਤੇ ਕੀਤੀ ਹੋਵੇ, ਉਹ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਇਹਨਾਂ ਨੇ ਹਰ ਵਿਸ਼ੇ ਨੂੰ ਛੋਹਿਆ ਤੇ ਬੜੀ ਸੰਜੀਦਗੀ ਨਾਲ ਇਹਨਾਂ ਨੇ ਇਹ ਕਿਤਾਬ ਬਣਾਈ।
ਚੱਲ ਚਲੀਏ। ਬੁੱਲ੍ਹਾ ਫਰੀਦ ਜਿੱਥੇ, ਰਾਂਝਾ ਤੇ ਹੀਰ ਜਿੱਥੇ, ਰਹਿੰਦਾ ਕਬੀਰ ਜਿੱਥੇ। ਚੱਲ ਚਲੀਏ, ਚੱਲ ਚਲੀਏ, ਚੱਲ ਚਲੀਏ।
ਵਾਹ।
ਅੱਜ ਦਾ ਕ੍ਰਾਈਸਿਸ ਦੇਖ ਕੇ ਹਰੇਕ ਦਾ ਦਿਲ ਕਰਦਾ ਵੀ ਯਾਰ ਉਹ ਜ਼ਮਾਨਾ ਸੀ, ਉਹਨਾਂ ਲੋਕਾਂ ਦੀ ਕੀ ਸੋਚ ਸੀਗੀ ਔਰ ਅਸੀਂ ਕਿੱਥੇ ਵੱਲ ਗੁਆਚੇ ਫਿਰਦੇ ਹਾਂ। ਕੌਮਾਂ ਦੇ ਬਟਵਾਰਿਆਂ ਤੋਂ ਪਰੇ, ਕੌਮਾਂ ਦੇ ਬਟਵਾਰਿਆਂ ਤੋਂ ਪਰੇ, ਦੰਗਾਈਆਂ ਦੇ ਜੈਕਾਰਿਆਂ ਤੋਂ ਪਰੇ, ਦੰਗਾਈਆਂ ਦੇ ਜੈਕਾਰਿਆਂ ਤੋਂ ਪਰੇ, ਨਾ ਵਗਦਾ ਖੂਨ ਜਿੱਥੇ, ਅੰਧੇ ਕਾਨੂੰਨ ਜਿੱਥੇ, ਦਿਲ ਨੂੰ ਸਕੂਨ ਜਿੱਥੇ। ਚੱਲ ਚਲੀਏ, ਚੱਲ ਚਲੀਏ, ਚੱਲ ਚਲੀਏ, ਤੇ ਚੱਲ ਚਲੀਏ, ਚੱਲ ਚਲੀਏ, ਚੱਲ ਚਲੀਏ। ਬੁੱਲ੍ਹਾ ਫਰੀਦ ਜਿੱਥੇ, ਰਾਂਝਾ ਤੇ ਹੀਰ ਜਿੱਥੇ, ਰਹਿੰਦਾ ਕਬੀਰ ਜਿੱਥੇ। ਚੱਲ ਚਲੀਏ, ਚੱਲ ਚਲੀਏ, ਚੱਲ ਚਲੀਏ। ਸ਼ੁਕਰੀਆ ਜੀ।
ਵਾਹ ਜੀ, ਕਿਆ ਬਾਤ ਹੈ।
ਇਹਨਾਂ ਨੇ ਨਾ
ਇਸ ਤਰ੍ਹਾਂ ਇੱਕ ਗੁਰਬਾਣੀ ਦਾ ਵੀ ਸ਼ਬਦ ਹੈ, ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਭੇ ਮੰਝ ਮੁਹੱਬਤ ਤੇਰੇ। ਇਸ ਦੁਨੀਆ ਦੇ ਮੋਹ ਦੇ ਵਿੱਚ ਚੱਲਦਿਆਂ ਮੇਰਾ ਪੈਰ ਨਹੀਂ ਖੁੱਭਦਾ, ਕਿਉਂਕਿ ਮੇਰੀ ਤੇਰੇ ਨਾਲ ਸੱਚੀ ਮੁਹੱਬਤ।
ਵੀ ਕਿਹੜੀਆਂ ਕਵਿਤਾਵਾਂ ਜਿਹੜੀਆਂ ਉਹ ਇੱਕ ਵਿਸ਼ੇ ਤੇ ਆਪਾਂ ਉਹਨਾਂ ਨੂੰ ਇੱਕ ਵਿਸ਼ੇ ਦੇ ਘੇਰੇ 'ਚ ਲੈ ਸਕਦੇ ਹਾਂ। ਇਹਨੇ ਪਾਠਕਾਂ ਦੇ ਲਈ ਕੰਮ ਸੌਖਾ ਕਰ ਦਿੱਤਾ ਕਿ ਜਿਹਨੂੰ ਜਿਸ ਤਰ੍ਹਾਂ ਦਾ ਵਿਸ਼ਾ ਪਸੰਦ ਆ, ਉਹ ਆਪਣਾ ਉਹ ਚੁੱਕੇ ਤੇ ਉਹ ਪਹਿਲਾਂ ਪੜ੍ਹ ਲਵੇ। ਤੇ ਇਹਨੇ 8 ਭਾਗ ਜਿਹੜੇ ਆ ਇਹਦੇ ਕਵਿਤਾ ਦੇ ਬਣਾਏ ਆ, ਅੱਠੇ ਹੀ ਭਾਗ ਕਮਾਲ ਦੇ ਆ। ਤੇ ਬਾਕੀ ਜਿਹੜੀ ਇਹਦੀ ਪਹਿਲੀ ਕਿਤਾਬ ਆ ਇਹ ਪਲੇਠੀ ਪੁਸਤਕ ਦੀ ਜਿਹੜੀ ਖੁਸ਼ੀ ਹੁੰਦੀ ਆ ਕਿਸੇ ਵੀ ਲੇਖਕ ਨੂੰ, ਉਹ ਪਲੇਠਾ ਬੱਚਾ ਜੰਮਣ ਜਿੰਨੀ ਹੁੰਦੀ ਆ। ਤੇ ਮੈਨੂੰ ਵੀ ਪਤਾ ਜਿਹੜੀ ਜਦੋਂ ਮੇਰੀ 2011 ਚ ਪਹਿਲੀ ਕਿਤਾਬ ਛਪੀ ਸੀ ਤੇ ਮੈਨੂੰ ਲੱਗਦਾ ਸੀ ਕਿ ਮੈਂ ਅਸਮਾਨ ਤੇ ਉਡਾਰੀਆਂ ਲਾਉਂਦੀ ਵੀ, ਇੰਨੀ ਖੁਸ਼ੀ ਹੋਈ ਸੀਗੀ ਕਿ ਇੰਨੇ ਸਾਲਾਂ ਦੀਆਂ 1973 ਤੋਂ ਕਵਿਤਾ ਲਿਖਦੀ, ਉਹ ਕਦੋਂ ਮੇਰੀ 2011 ਚ ਜਾ ਕੇ ਕਿਤਾਬ ਦੀ ਸ਼ਕਲ ਬਣੀ ਸੀ। ਤੇ ਮੈਨੂੰ ਲੱਗਦਾ ਕਿ ਇਹਨੇ ਵੀ ਇਹਦੀਆਂ ਜਿਵੇਂ ਇਹਨੇ ਲਿਖਿਆ ਕਿ ਸਕੂਲ ਸਮੇਂ ਤੋਂ ਹੀ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ ਮੈਡਮ ਦੀ ਪ੍ਰੇਰਨਾ ਦੇ ਨਾਲ ਜਾਂ ਹੌਸਲਾ ਅਫਜ਼ਾਈ ਦੇ ਨਾਲ, ਤੇ ਉਦੋਂ ਤੋਂ ਦੇਖੋ ਇਹਨੇ ਫਿਰ ਆਪਣੀ ਪੜ੍ਹਾਈ ਕੰਪਲੀਟ ਕੀਤੀ, ਬੀਟੈਕ ਕੀਤੀ, ਐਮਟੈਕ ਕੀਤੀ, ਤੇ ਇਹਦੀ ਕਲਮ ਰੁਕੀ ਨਹੀਂ। ਜਿਉਂ-ਜਿਉਂ ਪਰਿਸਥਿਤੀਆਂ ਬਦਲਦੀਆਂ ਗਈਆਂ, ਫਿਰ ਇੱਧਰ ਪ੍ਰਵਾਸ ਹੰਢਾਇਆ, ਉਹ ਸਾਰਾ ਕੁਝ ਹੀ ਇਹਦੀ ਕਵਿਤਾ ਦੇ ਵਿੱਚ ਹੈਗਾ।
ਠੰਡੀ ਛਾਂ ਤਾਂ ਅਸੀਂ ਵੀ ਉਸ ਦੀ ਰੱਜ ਕੇ ਮਾਣੀ ਸੀ। ਯਾਦ ਮੈਨੂੰ ਆਵੇ ਪਿੰਡ ਦੀ ਸਾਂਝ ਕਹਾਣੀ। ਘਰ ਦਾ ਗੇਟ ਜਦੋਂ ਮੈਂ ਜਾ ਕੇ ਤੱਕਿਆ ਸੀ, ਉੱਚੀ ਰੋਇਆ ਵੇਖ ਕੇ ਜੋ ਜੰਗ ਨਾਲ ਢੱਕਿਆ ਸੀ। ਗੋਡੇ ਗੋਡੇ ਵਿਹੜੇ ਵਿੱਚ ਸੀ ਘਾਹ ਹੋਇਆ, ਕਿਵੇਂ ਸਵਾਗਤ ਕਰਾਂ ਮੈਂ ਢਾਹਾਂ ਮਾਰ ਰੋਇਆ। ਅੰਦਰ ਜਾ ਕੇ ਤੱਕਿਆ ਚਾਰ ਚੁਫੇਰੇ ਸੀ, ਨਜ਼ਰ ਆਇਆ ਕੁਝ ਲੱਗਿਆ ਕੰਧ ਤੇ ਵਿੱਚ ਹਨੇਰੇ ਸੀ। ਇੱਕ ਤਸਵੀਰ ਨੂੰ ਅੱਗੇ ਹੋ ਕੇ ਕੀਤਾ ਸਿਜਦਾ ਸੀ, ਮਿੱਟੀ ਜੰਮੀ ਉੱਤੇ ਵਿੱਚੋਂ ਕੁਝ ਨਹੀਂ ਦਿਸਦਾ ਸੀ। ਰੁਮਾਲ ਨਾਲ ਸਾਫ਼ ਕਰਾਂ ਤਸਵੀਰ ਪੂਰੀ ਨੂੰ, ਯਾਦ ਕਰਾਂ ਨਾਲੇ ਮਾਂ ਦੀ ਕੁੱਟੀ ਚੂਰੀ ਨੂੰ।
ਰੱਬ ਸਾਨੂੰ ਚੇਤੇ ਆਇਆ ਨਹੀਂ, ਖਾਂਦੇ ਰਹੇ ਫਿਕਰੀ ਤੋਟਾਂ ਦੇ। ਹੁਣ ਸ਼ਾਂਤੀ ਅਵਸਥਾ ਪਾਣੀ ਏ, ਹੁਣ ਸ਼ਾਂਤੀ ਅਵਸਥਾ ਪਾਣੀ ਏ, ਭਟਕਣ ਤਾਂ ਕੁਝ ਮਟਾਈ ਏ। ਇਹ ਮੁਫਤ ਚ ਰੁਤਬਾ ਨਹੀਂ ਮਿਲਿਆ, ਸਭ ਨੇ ਇੱਕ ਉਮਰ ਬਿਤਾਈ ਏ।
ਸਭਨਾਂ ਲਈ ਸਭ ਕੁਝ ਕੀਤਾ ਏ, ਹੁਣ ਆਪਣਾ ਮੂਲ ਪਛਾਣਾਂਗੇ। ਚੰਗੇ ਤੇ ਮੰਦੇ ਕਰਮਾਂ ਦਾ ਬਹਿ ਲੇਖਾ ਜੋਖਾ ਛਾਣਾਂਗੇ। ਹੁਣ ਮੰਜ਼ਲ ਬਹੁਤੀ ਦੂਰ ਨਹੀਂ, ਹੁਣ ਮੰਜ਼ਲ ਬਹੁਤੀ ਦੂਰ ਨਹੀਂ, ਇਹ ਮੰਨਣੀ ਹੁਣ ਸਚਾਈ ਏ। ਇਹ ਮੁਫਤ ਚ ਰੁਤਬਾ ਨਹੀਂ ਮਿਲਿਆ, ਸਭ ਨੇ ਇੱਕ ਉਮਰ ਬਿਤਾਈ ਏ।
ਕੈਲਗਰੀ ਲੇਖਕ ਸਭਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅੱਜ ਮੇਰੀ ਕਿਤਾਬ ਨੂੰ ਆਫੀਸ਼ੀਅਲੀ ਪਬਲਿਸ਼ ਕੀਤਾ ਹੈਗਾ। ਸ਼ਾਇਦ ਮੈਨੂੰ ਨਹੀਂ ਸੀ ਲੱਗਦਾ ਮੈਂ ਇਸ ਮੁਕਾਮ ਤੇ ਪਹੁੰਚ ਸਕਦੀ ਸੀ ਜੇ ਮੈਨੂੰ ਕਿਤੇ ਥਿੰਦ ਮੈਮ ਨਾ ਮਿਲੇ ਹੁੰਦੇ। ਤਾਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹਨਾ ਕਿ ਇਹਨਾਂ ਨੇ ਮੈਨੂੰ ਲੱਭ ਲਿਆ, ਪਤਾ ਨਹੀਂ ਮੈਂ ਇਹਨਾਂ ਨੂੰ ਲੱਭ ਲਿਆ, ਪਰ ਅਸੀਂ ਲੱਭ ਲਿਆ ਇੱਕ ਦੂਜੇ ਨੂੰ ਹਨਾ। ਤੇ ਬਾਕੀ ਜਿਨ੍ਹਾਂ ਨੇ ਵੀ ਕਿਤਾਬ ਪੜ੍ਹੀ ਹਨਾ, ਸਰ ਜਗਦੇਵ ਸਿੰਘ ਸਿੱਧੂ ਸਰ ਨੇ, ਗੁਰਨਾਮ ਮੈਮ, ਜਗਦੀਸ਼ ਮੈਮ, ਮੈਮ ਥਿੰਦ ਜੀ ਨਾ, ਸਰ ਬਲਜਿੰਦਰ, ਤੇ ਇਹਨਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣੇ ਵਿਚਾਰ ਦਿੱਤੇ ਨੇ। ਇੱਕ ਲੇਖਕ ਲਈ ਇਹ ਚੀਜ਼ ਸਭ ਤੋਂ ਅਹਿਮ ਹੁੰਦੀ ਹੈ। ਤੁਸੀਂ ਲਿਖ ਤਾਂ ਲੈਂਦੇ ਹੋ, ਪਰ ਤੁਹਾਨੂੰ ਨਹੀਂ ਪਤਾ ਹੁੰਦਾ ਤੁਹਾਡੇ 'ਚ ਕੀ ਤਾਂ ਕਮੀਆਂ ਪੇਸ਼ੀਆਂ ਨੇ, ਕਿੱਥੇ ਕਮੀਆਂ ਰਹਿ ਗਈਆਂ। ਬਾਕੀ ਹੌਸਲਾ ਅਫਜ਼ਾਈ ਬਹੁਤ ਵੱਡੀ ਚੀਜ਼ ਹੁੰਦੀ ਹੈਗੀ, ਕਿਉਂਕਿ ਪਿੱਠ ਥਾਪਣ ਵਾਲੇ ਬਹੁਤ ਘੱਟ ਹੁੰਦੇ ਆ, ਲੱਤਾਂ ਫੜ ਕੇ ਥੱਲੇ ਖਿੱਚਣ ਵਾਲੇ ਵਧੇਰੇ ਹੁੰਦੇ ਆ। ਜਦੋਂ ਮੈਨੂੰ ਯਾਦ ਆ, ਮੈਂ ਕਿਸੇ ਬਾਰੇ ਖੈਰ ਬੁਰਾ ਨਹੀਂ ਕਹੂੰਗੀ, ਪਰ ਜੋ ਹੋਈਆਂ ਬੀਤੀਆਂ ਹੁੰਦੀਆਂ ਯਾਦ ਆਉਂਦੀਆਂ ਨੇ। ਕਿਸੇ ਵੇਲੇ ਮੇਰੀ ਲੇਖਣੀ ਨੂੰ ਵਿਹਲਿਆਂ ਦਾ ਕੰਮ ਵੀ ਕਿਹਾ ਗਿਆ, ਕਿਹਾ ਗਿਆ ਇਹ ਤਾਂ ਜੀ ਵਿਹਲੀ ਆ, ਲਿਖਦੀ ਆ।
ਹਾਂ ਹਾਂ।
ਤਾਂ ਉਹ ਵੀ ਲੋਕ ਹੈਗੇ ਨੇ, ਉਹ ਵੀ ਯਾਦ ਰਹਿਣਗੇ। ਤੇ ਜਿਨ੍ਹਾਂ ਨੇ ਹੌਸਲਾ ਦਿੱਤਾ, ਪਿੱਠ ਨੂੰ ਥਾਪੜਿਆ, ਅਗਾਂਹ ਵਧਣ ਦਾ ਮੌਕਾ ਦਿੱਤਾ, ਉਹ ਵੀ ਮੇਰੇ ਚੇਤਿਆਂ 'ਚ ਹਮੇਸ਼ਾ ਹੀ ਵਸਣ ਜਾਣੇ। ਕਈ ਭਤੀਜਿਆਂ ਦੇ ਜਵਾਕਾਂ ਨੂੰ ਆਪਦੇ ਪਿਓ ਦੀ, ਭੂਆ ਦਾ ਨਾਂ ਤੇ ਥਾਂ ਤੱਕ ਭੁੱਲ ਜਾਂਦਾ। ਉਸ ਘਰ ਦੀ ਧੀ ਦੀ ਉਸ ਘਰ ਨਾਲੋਂ ਪਛਾਣ ਮੁਕਾ ਦਿੱਤੀ ਜਾਂਦੀ ਹੈ। ਕੁਝ ਚਿਰ ਪਹਿਲਾਂ ਮੈਂ ਵੀ ਵਿਦਾ ਹੋਈ ਹਾਂ ਵਿਆਹ।
ਮੈਂ ਤੇ ਸੰਦੀਪ ਅਸੀਂ 2018 ਵਿੱਚ ਸਸਕੈਚੁਅਨ ਇਕੱਠੇ ਪੜ੍ਹਦੇ ਸੀ ਤੇ ਮੈਨੂੰ ਨਹੀਂ ਸੀ ਪਤਾ ਵੀ ਸੰਦੀਪ ਲਿਖਦੀ ਵੀ ਹੈ।
ਹਾਂ। ਅੱਛਾ।
ਤੇ ਸਮਹਾਉ ਅਸੀਂ ਕੈਲਗਰੀ ਵੀ ਇਕੱਠੇ ਮੂਵ ਹੋ ਗਏ, ਮਤਲਬ ਇਕੱਠੇ ਨਹੀਂ, ਅਲੱਗ-ਅਲੱਗ ਹੀ ਮੂਵ ਹੋਏ ਸੀ, ਬਟ ਸਾਨੂੰ ਪਤਾ ਸੰਦੀਪ ਕਹਿੰਦੀ ਮੈਂ ਵੀ ਕੈਲਗਰੀ ਹਾਂ, ਮੈਂ ਵੀ ਕੈਲਗਰੀ ਹਾਂ। ਤੇ ਫਿਰ ਥੋੜਾ ਟਾਈਮ ਪਹਿਲਾਂ ਇਹਨੇ ਕਿਹਾ ਕਿ ਮੈਂ ਨਾ ਕਿਤਾਬ ਲਿਖਤੀ।
ਹਾਂ।
ਮੈਂ ਕਿਹਾ ਅੱਛਾ ਤੂੰ ਕਿਤਾਬ ਲਿਖਤੀ? ਕਹਿੰਦੀ ਹਾਂ। ਤੇ ਕਹਿੰਦੀ ਮੈਂ ਦਿੱਤੀ ਹੋਈ ਆ ਪ੍ਰਿੰਟ ਕਰਨ ਨੂੰ। ਮੈਂ ਕਿਹਾ ਅੱਛਾ, ਮੈਂ ਹੁਣ ਤੂੰ ਫੇਮਸ ਹੋ ਜਾਏਂਗੀ। ਤੇ ਮੈਂ ਹੁਣ ਤੂੰ ਫੇਮਸ ਹੋ ਜਾਏਂਗੀ ਤੇ ਮੈਂ ਤੇਰੀ ਕਿਤਾਬ ਬਹੁਤ ਵਧੀਆ ਹੀ ਹੋਣੀ ਹੈ। ਤੇ ਫਿਰ ਇਹਨੇ ਮੈਨੂੰ ਜਦੋਂ ਪ੍ਰਿੰਟ ਹੋਈ ਕਿਤਾਬ ਤੇ ਫਿਰ ਸਾਨੂੰ ਦਿੱਤੀ ਤੇ ਪਹਿਲੀ ਮੈਂ ਜਿਹੜਾ ਪਹਿਲਾ ਪੇਜ ਹੁੰਦਾ ਕਿਤਾਬ ਦਾ, ਉਹ ਪੜ੍ਹਿਆ। ਮੈਂ ਫਿਰ ਉਹਨੂੰ ਫੋਨ ਕੀਤਾ, ਮੈਂ, "ਤੂੰ ਖੁਦ ਲਿਖਿਆ?" ਕਹਿੰਦੀ, "ਹਾਂ।" ਮੈਂ ਕਿਹਾ, "ਅੱਛਾ।" ਤੇ ਮੈਨੂੰ ਤਾਂ ਐਵੇਂ ਹੁੰਦਾ ਸੀ ਵੀ ਕਿਤਾਬਾਂ ਦੇ ਵਿੱਚ ਇਹ ਕੋਈ ਸਟੈਂਡਰਡ ਹੁੰਦਾ, ਜਿਹੜਾ ਪਹਿਲਾ ਪੇਜ ਹੁੰਦਾ ਵੀ ਸਾਰੇ ਉਹ ਵੀ ਕਰ ਦਿੰਦੇ, ਕਿਉਂਕਿ ਆਪਾਂ ਪਹਿਲਾ ਪੇਜ ਕਦੇ ਪੜ੍ਹਦੇ ਹੀ ਨਹੀਂ, ਮਤਲਬ ਮੈਂ ਤਾਂ ਨਹੀਂ ਸੀ ਪੜ੍ਹਿਆ ਕਦੇ। ਤੇ ਫਿਰ ਮੈਂ ਗੁਰੂ ਨਾਨਕ ਦੇਵ ਜੀ ਉਹ ਪੜ੍ਹੀ, ਫਿਰ ਪਿਓ ਵਾਲੀ ਪੜ੍ਹੀ। ਫਿਰ ਮੈਂ ਉਹਨੂੰ ਆਖਿਆ, ਮੈਂ ਲੱਗਦਾ ਨਹੀਂ ਵੀ ਪਹਿਲੀ ਕਿਤਾਬ ਹੈ ਤੇਰੀ, ਵੀ ਬਹੁਤ ਸੋਹਣਾ ਲਿਖਿਆ ਤੂੰ। ਫਿਰ ਮੈਂ ਕੁਝ ਕੁ ਕਵਿਤਾਵਾਂ ਜਾਂ ਗੀਤ ਸੁਣੇ ਸੀ ਰਾਣੀ ਤੱਤ ਤੋਂ, ਤੇ ਫਿਰ ਮੈਨੂੰ ਕਿਹਾ ਵੀ ਤੇਰੀ ਕਿਤਾਬ ਥੋੜ੍ਹੀ ਥੋੜ੍ਹੀ ਨਾ ਰਾਣੀ ਤੱਤ ਨਾਲ ਮਿਲਦੀ ਜੁਲਦੀ ਹੈ। ਫਿਰ ਮੈਨੂੰ ਕਹਿੰਦੀ, "ਨਹੀਂ ਨਹੀਂ, ਉਹ ਬਹੁਤ ਵੱਡੀ ਕਿਤਾਬ ਹੈ, ਇਹ ਛੋਟੀ ਜਿਹੀ ਹੈ।" ਫਿਰ ਮੈਨੂੰ ਕਿਹਾ ਵੀ ਨਹੀਂ ਨਹੀਂ, ਮਿਲਦੀ ਹੈ ਉਹਦੇ ਨਾਲ ਤੇ ਬਹੁਤ ਹੀ ਸੋਹਣੀ ਹੈ। ਤੇ ਜਦੋਂ ਅਸੀਂ ਮਤਲਬ ਪੜ੍ਹੀ ਉਹ ਕਿਤਾਬ, ਫਿਰ ਸਾਰੇ ਜਿਵੇਂ ਪਹਿਲਾਂ ਪਿੰਡ ਸੀ, ਨਾਨੇ ਨਾਨੀਆਂ, ਤਾਏ ਚਾਚੇ, ਉਹ ਸਾਰਾ ਕਿੰਨਾ ਵਧੀਆ ਯਾਦ ਆ ਗਿਆ। ਹੁਣ ਤਾਂ ਅਸੀਂ ਅੰਗਰੇਜ਼ੀ ਦੇ ਪਿੱਛੇ ਭੱਜ ਲਏ ਤੇ।
ਮੈਂ ਆਪਣੀ ਨੂੰਹ ਰਾਣੀ ਸੰਦੀਪ ਕੌਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਇਹਦੀ ਤਰੱਕੀ ਮਹਾਰਾਜ ਅੱਗੇ ਵਧਾਵੇ। ਜੋ ਇਹਨੇ ਕਿਤਾਬ ਲਿਖੀ ਹੈ, ਸਾਨੂੰ ਬਹੁਤ ਅੱਛੀ ਲੱਗੀ ਆ। ਦੂਜਾ ਫਰਜ਼, ਜਦ ਮੈਂ ਗੱਡੀ 'ਚੋਂ ਉਤਰੀ, ਮੈਡਮ ਨੇ ਜੱਫੀ ਪਾ ਕੇ ਮੈਨੂੰ ਮਿਲੇ, ਕਹਿੰਦੇ ਅੱਜ ਪਹਿਲੀ ਵਾਰ ਮਤਲਬ ਸੱਸ ਰਾਣੀ ਨੂੰਹ ਦੇ ਨਾਲ ਆਈ ਆ। ਇਹਨਾਂ ਗੱਲਾਂ ਦੇ ਵਿੱਚ ਮਾਂ ਤੇ ਸੱਸ 'ਚ ਕੋਈ ਫਰਕ ਨਹੀਂ ਹੈਗਾ। ਉਹੀ ਧੀਆਂ ਅਸੀਂ ਅੱਗੇ ਤੋਰ ਦਿੰਦੇ ਆ, ਬਗਾਨੀਆਂ ਧੀਆਂ ਅਸੀਂ ਘਰੇ ਲੈ ਆਉਂਦੇ ਹਾਂ। ਪਰ ਨਹੀਂ, ਸੱਸ ਤੇ ਨੂੰਹ ਦਾ ਰਿਸ਼ਤਾ ਹੀ ਇਹੋ ਜਿਹਾ, ਦੋ ਸੱਸੇ ਲੱਗ ਉਹ ਸੱਸ ਬਣ ਗਈ, ਸੱਸ ਬਣ ਗਈ। ਸੱਸ ਨਹੀਂ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ, ਸੱਸਾਂ ਸਾਡੇ ਜ਼ਮਾਨੇ 'ਚ ਸੀ। ਜੋ ਅਸੀਂ ਕਹਿ ਰਹੇ ਹਾਂ, ਅਸੀਂ ਨੂੰਹ ਰਾਣੀ ਦਾ ਬਹੁਤ ਬਹੁਤ ਧੰਨਵਾਦ ਹਾਂ, ਤੁਹਾਡੇ ਸਾਰਿਆਂ ਦਾ ਬਹੁਤ।
ਆ ਵੇ ਮਾਹੀ, ਆ ਵੇ ਮਾਹੀ, ਬੜਾ ਚੰਗਾ ਲੱਗਦਾ। ਆ ਵੇ ਮਾਹੀ, ਬੜਾ ਪਿਆਰਾ ਲੱਗਦਾ। ਤੇ ਤੂੰ ਨਾ ਕਰ ਜ਼ੋਰ ਧਿੰਗਾਣੇ, ਨੰਗੇ ਪਿੰਡੇ ਮੈਨੂੰ ਛਮਕਾਂ ਮਾਰੇ, ਵੇ ਮੇਰੇ ਰੋਂਦੇ ਨੀ ਨੈਣ ਨਿਮਾਣੇ। ਜਿੰਨੀਆਂ ਤਨ ਮੇਰੇ ਤੇ ਲੱਗੀਆਂ, ਵੇ ਤੇਰੇ ਇੱਕ ਲੱਗੇ ਤਾਂ ਤੂੰ ਜਾਣੇ। ਗੁਲਾਮ ਫਰੀਦ ਦਿਲਿਓ, ਜਿੱਥੇ ਅਗਲਾ ਕਦਰ ਵੀ ਜਾਣੇ,
ਗੱਲ ਤਾਂ ਅੱਜ ਦੇ ਜਿੰਨੇ ਵੀ ਬੁਲਾਰੇ ਬੋਲੇ ਆ, ਉਹਨਾਂ ਦੀਆਂ ਸਾਰਿਆਂ ਦੀਆਂ ਵੀ ਬਹੁਤ ਕਮਾਲ ਦੇ ਵਿਚਾਰ ਤੇ ਬਹੁਤ ਕਮਾਲ ਦੀਆਂ ਰਚਨਾਵਾਂ ਸੀ। ਤੇ ਜਿੰਨਾ ਵੀ ਤੁਸੀਂ ਜਗਦੇਵ ਸਿੰਘ ਨੇ, ਸਿੰਘਾ ਸਾਹਿਬ ਨੇ ਤੇ ਬੀਬੀ ਨੇ ਜਿਨ੍ਹਾਂ ਸ਼ਬਦਾਂ ਦੇ ਵਿੱਚ ਪੜਚੋਲ ਕੀਤੀ ਆ, ਉਹ ਬਹੁਤ ਸ਼ਲਾਘਾਯੋਗ ਸੀ। ਮੇਰਾ ਖਿਆਲ ਹੈ ਕਿ ਜੇ ਆਪਾਂ ਬਹੁਤ ਐਕਸਪਰਟ ਆਲੋਚਕ ਵੀ ਲੈ ਆਈਏ ਜਾਂ ਹੋਣ, ਉਹ ਵੀ ਕਈ ਵਾਰ ਇਹੋ ਜਿਹੀ ਆਲੋਚਨਾ ਨਹੀਂ ਕਰ ਸਕਦੇ ਜਿਹੜੇ ਸਟੈਂਡਰਡ ਦੀ ਆਲੋਚਨਾ ਤੁਸੀਂ ਵੀ, ਇਹਨਾਂ ਦੀ ਵੀ। ਹਾਂ, ਬਿਲਕੁਲ ਸਹੀ ਗੱਲ ਆ। ਇੰਨੇ ਵਧੀਆ ਸ਼ਬਦਾਂ ਦੇ ਵਿੱਚ ਤੁਸੀਂ ਆਲੋਚਨਾ ਕੀਤੀ ਆ, ਮੈਂ ਜਿੰਨੀ ਵੀ ਸਿਫਤ ਕਰ ਸਕਾਂ ਉਹ ਥੋੜ੍ਹੀ ਆ। ਕਈ ਵਾਰ ਪਤਾ ਕੀ ਹੁੰਦਾ, ਕਈਆਂ ਸਭਾਵਾਂ ਦੇ ਵਿੱਚ ਗੀਤ ਕਵਿਤਾਵਾਂ ਤੇ ਹੁੰਦੀਆਂ, ਪਰ ਕਈਆਂ ਦਾ ਇਹ ਸਟੈਂਡਰਡ ਨਹੀਂ ਹੁੰਦਾ ਕਿ ਉੱਥੇ ਆਲੋਚਕ ਵੀ ਹੋਣ। ਪਰ ਜਿਹੜਾ ਅੱਜ ਦੀ ਸਭਾ ਦੇ ਵਿੱਚ ਤੁਸੀਂ ਇਹ, ਹਾਂ, ਬਹੁਤ ਸੋਹਣਾ, ਬਹੁਤ ਸੋਹਣਾ ਬਲਜਿੰਦਰ ਸਿੰਘ ਨੇ।
ਕੈਲਗਰੀ 'ਚ
ਤੇ ਬਾਕੀ ਨਵੇਂ ਜਿਹੜੇ ਆ, ਜੇ ਤੁਸੀਂ ਉਹਨਾਂ ਨੂੰ ਟਾਈਮ ਮਿਲਦਾ ਨਾ, ਜਦੋਂ ਆਪਾਂ ਪਹਿਲਾਂ ਅਰਪਣ ਸਾਹਿਬ ਆਲੋਚਨਾ ਕਰਦੇ ਹੁੰਦੇ ਸੀ, ਜੇ ਉਹੀ ਆਪਾਂ ਉਹਨਾਂ ਦੇ ਛਾਂ ਥੱਲੇ ਰਹੀਏ, ਫਿਰ ਆਪਣਾ ਡਿਵੈਲਪ ਨਹੀਂ ਹੁੰਦਾ ਕਈ ਵਾਰ। ਜਿੱਦਾਂ ਤੁਹਾਨੂੰ ਹੁਣ ਮੌਕਾ ਮਿਲਿਆ, ਬਹੁਤ ਸੋਹਣਾ, ਤੁਸੀਂ ਸਮੇਂ-ਸਮੇਂ ਹਰ ਇੱਕ ਹੋਰ ਕਵਿਤਾਵਾਂ ਆਪਣੀਆਂ ਪੁਸਤਕਾਂ ਤੇ ਵੀ ਪੜ੍ਹਦੇ ਰਹੇ ਹਾਂ, ਸੁਣੀਦਾ। ਬਹੁਤ ਅੱਛਾ, ਬਹੁਤ ਸਾਰਿਆਂ ਲਈ ਬਹੁਤ ਸ਼ਲਾਘਾ। ਜਿੰਨੀ ਸ਼ਲਾਘਾ ਇਸ ਪੁਸਤਕ ਦੀ ਆ, ਉਦੋਂ ਵੱਧ ਸ਼ਲਾਘਾ ਤੁਹਾਡੀ ਦੀ ਆ ਕਿ ਤੁਸੀਂ ਉਹਨਾਂ ਨੂੰ ਜਿਹਨਾਂ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਸ਼ਲਾਘਾ ਕੀਤੀ ਆ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਆ, ਉਹ ਵੀ ਇੱਕ ਬਹੁਤ ਜ਼ਰੂਰੀ ਅੰਗ ਆ ਇਸ ਕਵਿਤਾ ਦੀ ਆ, ਇਸ ਪੁਸਤਕ ਨੂੰ ਰਿਲੀਜ਼ ਕਰਨ ਦਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇ ਗੁਣ ਗਾਓ। ਵਧੀਆ। ਫੇਰ ਨਾ ਗੰਗਾ ਦੇ ਗੁਣ ਗਾਓ। ਧੁੱਪ ਸੇਕੋ, ਬੀਚ ਤੇ ਜਾਓ, ਮੌਜ ਮਨਾਓ, ਬਸਤਰ ਬਰਾਬਰ ਪਹਿਨ ਕੇ ਜਾਓ। ਬਸਤਰ ਬਰਾਬਰ ਪਹਿਨ ਕੇ ਜਾਓ। ਬਾਹਰ ਗਏ ਹੋ ਕੁਝ ਵੱਖਰਾ ਖਾਓ, ਬਾਹਰ ਗਏ ਹੋ ਕੁਝ ਵੱਖਰਾ ਖਾਓ, ਨਾਲ ਨਾ ਕੋਲ ਨਾ ਪਰੌਂਠੇ ਚੱਕੀ ਜਾਓ, ਨਾ ਕੋਲ ਪਰੌਂਠੇ।
ਇੱਕ ਸਾਡੇ Shivalik TV Channel ਤੋਂ ਤੁਹਾਨੂੰ ਦੇਸ਼ ਵਿਦੇਸ਼ ਦੇ ਵਿੱਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੇ ਮੈਂ ਤੁਹਾਨੂੰ ਇਹ ਤਾਂ ਨਹੀਂ ਕਹਾਂਗਾ ਛੋਟੀ ਉਮਰ ਕਰਕੇ ਵੀ ਤੁਸੀਂ ਆਵਾਮ ਨੂੰ ਕੋਈ ਸੁਨੇਹਾ ਦਿਓ, ਪਰ ਮੈਂ ਇਹ ਤੁਹਾਨੂੰ ਬੇਨਤੀ ਕਰੂੰਗਾ ਵੀ ਤੁਸੀਂ ਜਿਹੜੇ ਉੱਭਰ ਰਹੇ ਲੇਖਕ ਆ, ਲਿਖਦੇ ਆ, ਉਹਨਾਂ ਆਪਣੇ ਵਰਗੇ ਉੱਭਰ ਰਹੇ ਲੇਖਕਾਂ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਅੱਜ ਕੱਲ੍ਹ ਮੈਂ ਇੱਕ ਜੋ ਰੁਝਾਨ ਦੇਖਿਆ ਗਾ, ਲਿਖ ਹਰ ਕੋਈ ਰਿਹਾ ਗਾ, ਪੜ੍ਹ ਕੋਈ ਨਹੀਂ ਰਿਹਾ। ਤਾਂ ਮੈਂ ਕਹਿਣਾ ਚਾਹੂੰਗੀ, ਲਿਖਣ ਤੋਂ ਪਹਿਲਾਂ ਪੜ੍ਹਨਾ ਜ਼ਰੂਰੀ ਹੈ। ਬਸ ਮੇਰਾ ਤੇ ਇਹ ਸੁਨੇਹਾ, ਕਿਤਾਬਾਂ ਪੜ੍ਹੋ, ਕਿਤਾਬਾਂ ਨਾਲ ਜੁੜੋ, ਫੇਰ ਹੀ ਲਿਖਣ ਦੇ ਵਿੱਚ ਸੁਧਾਰ ਆਊਗਾ।
ਬਹੁਤ ਬਹੁਤ ਮਿਹਰਬਾਨੀ ਬੇਟੀ, thank you.